ਧਨਾਸਰੀ ਰਾਗ ਵਿੱਚ ਬਖਸ਼ਿਸ਼ ਕਰ ਰਹੇ ਹਨ, ਰਹਾਉ ਦੇ ਬੰਦ ਵਿੱਚ ਬਖਸ਼ਿਸ਼ ਕਰਦੇ ਹਨ। ਹਰ ਬਿਨ ਰਹਿ ਨਾ ਸਕੋ ਇਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਸਤਿਗੁਰੂ ਜੀ ਬੇਨਤੀ ਰੂਪ ਚ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਨ ਕਿ ਹੇ ਵਾਹਿਗੁਰੂ, ਤੁਸੀਂ ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ ਕਿ ਅਸੀਂ ਆਪ ਦੇ ਨਾਮ ਨਾਲ ਜੁੜੇ ਰਹੀਏ। ਅਸੀਂ ਆਪ ਦੇ ਨਾਮ ਤੋਂ ਬਿਨਾਂ ਇੱਕ ਰੱਤੀ ਭਰ ਵੀ ਦੂਰ ਨਾ ਹੋਈਏ। ਹਰ ਬਿਨ ਰਹਿ ਨਾ ਸਕੋ ਇੱਕ ਰਾਤੀ। ਇੱਥੇ ਰਾਤੀ ਦਾ ਜਿਹੜਾ ਅਰਥ ਹੈ ਉਹ ਸਮੇਂ ਤੋਂ ਹੈ। ਜਿਵੇਂ ਕਿ ਚਾਕਵੀ ਜਿਹੜੀ ਹੈ ਉਹ ਸੂਰਜ ਨੂੰ ਉਡੀਕਦੀ ਰਹਿੰਦੀ ਹੈ ਵੀ ਕਦੋਂ ਸੂਰਜ ਚੜ੍ਹੇ ਤੇ ਕਦੋਂ ਮੈਂ ਉਹਨੂੰ ਦੇਖਾਂ। ਉਹਦੇ ਲਈ ਰਾਤ ਹੀ ਦਾ ਜਿਹੜਾ ਸਮਾਂ ਹੈ ਉਹ ਬਹੁਤ ਲੰਮਾ ਉਹਨੂੰ ਲੱਗਦਾ ਹੈ। ਇਸੇ ਤਰ੍ਹਾਂ ਇੱਥੇ ਇੱਕ ਛੋਟੇ ਘੱਟ ਸਮੇਂ ਨੂੰ ਸਤਿਗੁਰਾਂ ਨੇ ਕਿਹਾ ਹੈ, ਉਦੋਂ ਵੀ ਬਹੁਤ ਥੋੜ੍ਹੇ ਸਮੇਂ ਨੂੰ, ਕਿ ਅਸੀਂ ਤੇ ਇੱਕ ਰੱਤੀ ਭਰ ਜਿੰਨੇ ਸਮੇਂ ਵਿੱਚ, ਜਿੰਨੇ ਟਾਈਮ ਵਿੱਚ ਵੀ ਅਸੀਂ ਤੁਹਾਥੋਂ ਦੂਰ ਨਾ ਹੋਈਏ। ਹਰ ਬਿਨ ਰਹਿ ਨਾ ਸਕੋ ਇੱਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ। ਜਿਵੇਂ ਕਿ ਅਮਲ ਤੋਂ ਬਿਨਾਂ ਅਮਲੀ ਜਿਹੜਾ ਉਹ ਰਹਿ ਨਹੀਂ ਸਕਦਾ, ਤਿਉ ਹਰ ਬਿਨ ਹਮ ਮਰ ਜਾਤੀ। ਕਹਿੰਦੇ ਤਿਵੇਂ ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੁਹਾਤੋਂ ਬਿਨਾਂ ਸਾਡਾ ਵੀ ਜਿਹੜਾ ਜੀਵਨ ਹੈ ਉਹ ਮੁਰਦਿਆਂ ਸਮਾਨ ਹੈ। ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਸੋ ਸ਼ਬਦ ਦੇ ਸ਼ੁਰੂ ਵਿੱਚ ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਜਿਵੇਂ ਚਾਤ੍ਰਿਕ ਅੰਮ੍ਰਿਤ ਬੂੰਦ ਨੂੰ ਤਰਸਦਾ ਹੈ, ਹੇ ਵਾਹਿਗੁਰੂ ਤੁਸੀਂ ਤੇ ਉਹ ਬੂੰਦ ਰੂਪ ਹੋ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਅਸੀਂ ਉਸ ਚਾਤ੍ਰਿਕ ਵਾਂਗੂ ਤੁਹਾਡੇ ਨਾਮ ਨੂੰ ਸਾਡੇ ਅੰਦਰ ਲੋਚਾ ਹੈ, ਅਸੀਂ ਉਸ ਨਾਮ ਨੂੰ ਲੋਚਦੇ ਹਾਂ, ਉਸ ਨਾਮ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਜਿਵੇਂ ਚਾਤ੍ਰਿਕ ਉਸ ਬੂੰਦ ਲਈ ਬਿਲਕਦਾ ਹੈ, ਉਸੇ ਤਰ੍ਹਾਂ ਅਸੀਂ ਆਪ ਦੇ ਨਾਮ ਨੂੰ ਹੀ ਤਰਸਦੇ ਹਾਂ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਹੇ ਹਰੀ, ਹੇ ਪ੍ਰਮਾਤਮਾ, ਤੁਸੀਂ ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ, ਸਾਨੂੰ ਆਪਣਾ ਪਵਿੱਤਰ ਨਾਮ ਇੱਕ ਨਿਮਖ ਭਰ ਸਮੇਂ ਲਈ ਹੀ ਬਖਸ਼ ਦੇਵੋ। ਹਰ ਬਿਨ ਰਹਿ ਨਾ ਸਕੋ ਇੱਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈਐ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਤੁਮ ਹਰ ਸਰਵਰ ਅਤਿ ਅਗਾਹ, ਹਮ ਲਹਿ ਨਾ ਸਕੈ ਅੰਤ ਮਾਤੀ। ਤੁਸੀਂ ਤੇ ਸਰਵਰ ਰੂਪ ਹੋ, ਸਰਵਰ ਭਾਵ ਤੁਸੀਂ ਤੇ ਬਹੁਤ ਵੱਡੇ ਸਮੁੰਦਰ ਰੂਪ ਹੋ, ਤੁਹਾਡਾ ਕੋਈ ਅੰਤ ਪਾਰਾਵਾਰ ਨਹੀਂ ਹੈ। ਅਤ ਅਗਾਹ ਬੜੇ ਡੂੰਘੇ ਹੋ, ਹਮ ਲਹਿ ਨਾ ਸਕੈ ਅੰਤ ਮਾਤੀ। ਅਸੀਂ ਆਪਣੀ ਇਸ ਛੋਟੀ ਮੱਤ ਦੇ ਨਾਲ ਤੁਹਾਡਾ ਜਿਹੜਾ ਅੰਤ ਹੈ ਉਹ ਲੱਭ ਨਹੀਂ ਸਕਦੇ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਨੋ ਆਪਣ ਗਾਤੀ। ਤੂੰ ਤੇ ਪਰੇ ਤੋਂ ਪਰੇ ਹੈ, ਤੂੰ ਤੇ ਸਾਰੇ ਤੇਰਾ ਹੀ ਪਸਾਰਾ ਹੈ। ਜੈ ਜੈ ਪੇਖੋ ਤੈ ਹਜੂਰ, ਦੂਰ ਕਤਹੁ ਨਾ ਜਾਈ। ਤੂੰ ਤੇ ਜਿੱਥੇ ਵੀ ਹੈ ਹਰ ਥਾਂ ਹਾਜ਼ਰ ਨਾਜ਼ਰ ਹੈ, ਸਭ ਜੀ ਜੰਤ ਵਿੱਚ ਸਮਾਇਆ ਹੋਇਆ ਹੈ। ਤੂੰ ਪਰਹਿ ਪਰਹਿ ਅਪਰੰਪਰ ਸੁਆਮੀ, ਮਿਤ ਜਾਨੋ ਆਪਣ ਗਾਤੀ। ਅਸੀਂ ਤੁਹਾਡੀ ਮਿੱਤ ਨੂੰ, ਮਰਜ਼ਾਦਾ ਨੂੰ ਜਾਣ ਨਹੀਂ ਸਕਦੇ। ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਤੁਸੀਂ ਜਿਨ੍ਹਾਂ ਤੇ ਕਿਰਪਾ ਕਰਦੇ ਹੋ, ਮਿਹਰ ਕਰਦੇ ਹੋ, ਗੁਰੂ ਦੇ ਲੜ ਲਾ ਕੇ ਆਪਣਾ ਨਾਮ ਜਪਾਉਂਦੇ ਹੋ, ਜਿਹੜੇ ਹਰੀ ਦੇ ਪਿਆਰਿਆਂ ਤੇ ਆਪਣੀ ਕਿਰਪਾ ਕਰਦੇ ਹੋ, ਹਰ ਕੇ ਸੰਤ ਜਨਾ ਹਰ ਜਪਿਓ, ਉਹ ਗੁਰਮੁਖ ਪਿਆਰੇ ਤੁਹਾਡਾ ਨਾਮ ਜਪਦੇ ਹਨ ਅਤੇ ਗੁਰੂ ਦੇ ਲੜ ਲੱਗ ਕੇ ਤੁਹਾਡੇ ਰੰਗ ਚਲੂਲੈ ਰਾਤੀ, ਤੁਹਾਡੇ ਪ੍ਰੇਮ ਰੰਗ ਵਿੱਚ ਰੱਤੇ ਰਹਿੰਦੇ ਹਨ। ਇੱਥੇ ਰਾਤੀ ਦੇਖੋ, ਇੱਥੇ ਦੋ ਵਾਰੀ ਰਾਤੀ ਸ਼ਬਦ ਆਇਆ ਗੁਰੂ ਪਿਆਰੀ ਸਾਧ ਸੰਗਤ ਜੀ। ਹੁਣ ਸ਼ਬਦ ਬਿਲਕੁਲ ਸੇਮ ਹੈ, ਪਹਿਲਾਂ ਆਇਆ ਸੀ ਹਰ ਬਿਨ ਰਹਿ ਨਾ ਸਕੋ ਇੱਕ ਰਾਤੀ, ਇੱਥੇ ਆਇਆ ਰੰਗ ਚਲੂਲੈ ਰਾਤੀ, ਪਰ ਦੋਨਾਂ ਦਾ ਅਲੱਗ-ਅਲੱਗ ਇੱਥੇ ਅਰਥ ਹੈ। ਉੱਥੇ ਸਮੇਂ ਤੋਂ ਭਾਵ ਹੈ ਕਿ ਧਰਤੀ ਭਰ ਵੀ ਨਹੀਂ ਰਹਿ ਸਕਦੇ, ਇੱਥੇ ਰਾਤੀ ਤੋਂ ਭਾਵ ਰਤੇ ਹੋਏ। ਦੇਖੋ, ਕਿਉਂਕਿ ਪ੍ਰਕਰਨ ਆ ਰਿਹਾ ਨਾ, ਹਰ ਕੇ ਸੰਤ ਜਨਾ ਹਰ ਜਪਿਓ ਗੁਰ ਰੰਗ ਚਲੂਲੈ ਰਾਤੀ। ਵੀ ਜਿਵੇਂ ਆਪਾਂ ਮਤਲਬ ਚੋਜ ਕਰਦੇ ਹੈ, ਕਿਸੇ ਮਤਲਬ ਖੁਸ਼ ਹੁੰਨੇ ਹੈ। ਇੱਥੇ ਰੰਗਣ ਤੋਂ ਭਾਵ ਹੈ ਰੱਤੇ ਹੋਏ ਤੋਂ ਭਾਵ ਪ੍ਰੇਮ ਰੰਗ ਵਿੱਚ ਤੁਹਾਡੇ ਉਹ ਗੁਰਮੁਖ ਗੁਰੂ ਦੇ ਲੜ ਲੱਗ ਕੇ ਤੁਹਾਡਾ ਨਾਮ ਜਪਦੇ ਹੋਏ ਤੁਹਾਡੇ ਪ੍ਰੇਮ ਰੰਗ ਵਿੱਚ ਰੱਤੇ ਰਹਿੰਦੇ ਹਨ। ਹਰ ਹਰ ਭਗਤ ਬਣੀ ਅਤ ਸੋਭਾ, ਹਰ ਜਪਿਓ ਊਤਮ ਪਾਤੀ। ਹੇ ਵਾਹਿਗੁਰੂ, ਤੁਸੀਂ ਜਿਸ ਵੀ ਕਿਸੇ ਤੇ ਕਿਰਪਾ ਕਰਦੇ ਹੋ, ਆਪਣੇ ਸੇਵਕਾਂ ਤੇ ਆਪਣੇ ਪਿਆਰਿਆਂ ਤੇ ਕਿਰਪਾ ਕਰਕੇ ਆਪਣਾ ਨਾਮ, ਆਪਣੀ ਭਗਤੀ ਬਖਸ਼ਦੇ ਹੋ ਅਤੇ ਉਸ ਭਗਤੀ ਦੁਆਰਾ ਫਿਰ ਸੋਭਾ ਬਖਸ਼ਿਸ਼ ਕਰਦੇ ਹੋ। ਹਰ ਹਰ ਭਗਤ ਬਣੀ ਅਤ ਸੋਭਾ, ਤੁਹਾਡੀ ਭਗਤੀ ਦੇ ਵਿੱਚ ਲੀਨ ਹੋਣ ਕਰਕੇ ਬਹੁਤ ਸੋਭਾ ਵਡਿਆਈ ਮਿਲਦੀ ਹੈ। ਬਣੀ ਅਤ ਸੋਭਾ, ਹਰ ਜਪਿਓ ਊਤਮ ਪਾਤੀ, ਤੁਹਾਡਾ ਨਾਮ ਜਪਣ ਕਰਕੇ ਇੱਜ਼ਤ ਵੀ ਬੜੀ ਉੱਚੀ ਹੋ ਜਾਂਦੀ ਹੈ, ਪਤ ਬੜੀ ਉੱਚੀ ਹੋ ਜਾਂਦੀ ਹੈ। ਜਪਿਓ ਊਤਮ ਪਾਤੀ, ਪਤ ਉੱਤਮ ਹੋ ਜਾਂਦੀ ਹੈ। ਆਪੇ ਠਾਕਰ ਆਪੇ ਸੇਵਕ, ਆਪ ਬਣਾਵੈ ਭਾਤੀ। ਤੁਸੀਂ ਆਪ ਹੀ ਠਾਕਰ ਹੋ, ਮਾਲਕ ਹੋ, ਆਪ ਹੀ ਸੇਵਕ ਰੂਪ ਹੋ। ਇਹ ਤੁਹਾਡੇ ਆਪਣੇ ਹੀ ਰੂਪ ਹਨ, ਇਹ ਅਲੱਗ-ਅਲੱਗ ਤੁਹਾਡੇ ਹੀ ਰੂਪ ਹਨ। ਕਿਤੇ ਆਪ ਠਾਕਰ ਮਾਲਕ ਦੇ ਰੂਪ ਵਿੱਚ ਹੋ, ਕਿਤੇ ਆਪ ਸੇਵਕ ਦੇ ਰੂਪ ਵਿੱਚ ਹੋ। ਨਾਨਕ ਜਨ ਤੁਮਰੀ ਸ਼ਰਨਾਈ, ਹਰ ਰਾਖੋ ਲਾਜ ਭਗਾਤੀ। ਆਪ ਦਾ ਦਾਸ ਨਾਨਕ ਆਪ ਦੀ ਸ਼ਰਨ ਵਿੱਚ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਆਪ ਦਾ ਦਾਸ ਹਮੇਸ਼ਾ ਆਪ ਦੀ ਸ਼ਰਨ ਮੰਗਦਾ ਹੈ, ਕਿਉਂਕਿ ਤੁਸੀਂ ਫਿਰ ਆਪਣੇ ਭਗਤਾਂ ਦੀ, ਆਪਣੇ ਨਾਮ ਜਪਣ ਵਾਲਿਆਂ ਦੀ, ਹੇ ਹਰੀ ਪਰਮਾਤਮਾ, ਤੁਸੀਂ ਉਹਨਾਂ ਦੀ ਲਾਜ ਰੱਖਦੇ ਹੋ। ਨਾਨਕ ਜਨ ਤੁਮਰੀ ਸ਼ਰਨਾਈ, ਹਰ ਰਾਖੋ ਲਾਜ ਭਗਾਤੀ। ਸੋ ਸਤਿਗੁਰਾਂ ਦੀ ਪਵਿੱਤਰ ਬਾਣੀ ਦੀ ਵਿਚਾਰ ਕਰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸੋ ਸਤਿਗੁਰੂ ਜੀ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।